ਉਹ ਨਿਸ਼ਾਨ ਹੈ ਨਹੀਂ, 10 ਵਜੇ ਅੰਦਰਲੇ ਕੈਮਰੇ ਦੇਖ ਲਿਆ ਸੀ। ਹਾਂ ਭਾਈ, 10 ਵਜੇ ਨਿਸ਼ਾਨ ਹੈ ਨਹੀਂ।
ਗੋਲੀ ਅੰਦਰ।
ਕੱਪੜੇ ਪਾਟੇ ਹੋਏ ਅੰਦਰ ਸਾਰੇ।
ਇੱਕ ਮਿੰਟ, ਕੱਪੜੇ ਪਾਟੇ ਜਾਂ ਤਾਂ ਅਲਮਾਰੀ ਇੱਥੇ ਪਈ ਹੋਊਗੀ।
ਨਹੀਂ ਨਹੀਂ, ਇੱਥੇ।
ਇਹ ਰਾਤ ਨਾ ਮੰਡੇਰਾਂ ਤੋਂ ਇੱਕ ਇਨਫੋਰਮੇਸ਼ਨ ਆਈ ਸੀਗੀ। ਉੱਥੇ ਨਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ, ਇਹਨਾਂ ਦੀ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ। ਉੱਥੇ ਕੋਈ ਇਨਸੀਡੈਂਟ ਹੋਇਆ ਹੈ, ਉਹਦੇ ਸੰਬੰਧ ਦੇ ਵਿੱਚ ਫਿਰ ਸਵੇਰੇ ਜਾ ਕੇ ਤਫਤੀਸ਼ ਕਰ ਰਹੇ ਨੇ ਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਅਸਲ ਗੱਲ ਕੀ ਹੋਈ ਹੈ।
ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਆ, ਕੋਈ ਏਦਾਂ ਦਾ ਲੱਗਿਆ ਤੁਹਾਨੂੰ ਕੁਛ?
ਸਾਡੀਆਂ ਉੱਥੇ ਅਲੱਗ-ਅਲੱਗ ਟੀਮਸ ਲੱਗੀਆਂ ਹੋਈਆਂ ਨੇ, ਸੀਆਈਏ ਤੋਂ, ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ। ਪੂਰਾ ਉਹਦਾ ਅਸੀਂ ਮਤਲਬ ਤਫਤੀਸ਼ ਕਰਨ ਤੋਂ ਬਾਅਦ ਹੀ ਦੱਸ ਸਕਾਂਗੇ।
ਕੋਈ ਇਹਨਾਂ ਨੂੰ ਕੋਈ ਧਮਕੀ ਆਈ ਹੈ ਜਾਂ ਕੀ ਕੁਛ ਏਦਾਂ ਦਾ ਵੀ ਆਇਆ ਕੋਈ ਮਾਮਲਾ?
ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ, ਕੋਈ ਥ੍ਰੈਟ ਕਾਲ ਆਈ ਸੀਗੀ, ਬਟ ਉਹ ਕੋਈ ਸਾਨੂੰ ਇਹ ਲੱਗ ਰਿਹਾ ਸੀ ਵੀ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ ਪਾਰਟਨਰ ਦੇ ਕੋਈ ਸ਼ਰਾਰਤ ਹੈ।
ਮਾਮਲਾ ਕੋਈ ਹਾਲੇ ਦਰਜ ਹੋਇਆ ਕਿ ਨਹੀਂ ਹੋਇਆ?
ਮਾਮਲਾ ਹਲੇ ਪੂਰੀ ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਆਪਣਾ ਦਰਜ ਕੀਤਾ ਜਾਊਗਾ।